ਮਲਾਰ ਮਹੱਲਾ ਪੰਜਵਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ। ਰਹਾਉ। ਹੇ ਗੋਬਿੰਦ ਹੇ ਗੋਪਾਲ, ਇੱਥੇ ਵਿਸਰਾਮ ਹੈ। ਹੇ ਦਇਆਲ ਲਾਲ। ਰਹਾਉ। ਪ੍ਰਾਨ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ। ਹੇ ਸਮਰਥ ਹੇ ਸਮਰਥ ਅਗਮ ਪੂਰਨ, ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ।
ਮਲਾਰ ਮਹੱਲਾ ਪਹਿਲਾ। ਅਸ਼ਟਪਦੀਆ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਕਵੀ ਨੈਣ ਨੀਂਦ ਨਹਿ ਚਾਹੈ, ਬਿਨ ਪਿਰ ਨੀਂਦ ਨਾ ਪਾਈ। ਸੂਰ ਚਰੈ ਪ੍ਰਿਉ ਦੇਖੈ ਨੈਣੀ, ਨਿਵ ਨਿਵ ਲਾਗੈ ਪਾਈ।
ਸੂਰ ਚਰੈ ਪ੍ਰਿਉ ਦੇਖੈ ਨੈਣੀ, ਨਿਵ ਨਿਵ ਲਾਗੈ ਪਾਈ।
ਪਿਰ ਭਾਵੈ ਪ੍ਰੇਮ ਸਖਾਈ, ਤਿਸ ਬਿਨ ਘੜੀ ਨਹੀਂ ਜਗ ਜੀਵਾ, ਐਸੀ ਪਿਆਸ ਤਿਸਾਈ। ਰਹਾਉ।
ਤਿਸ ਬਿਨ ਘੜੀ ਨਹੀਂ ਜਗ ਜੀਵਾ, ਇੱਥੇ ਵਿਸਰਾਮ। ਐਸੀ ਪਿਆਸ ਤਿਸਾਈ।
ਸਰਵਰ ਕਮਲ ਕਿਰਨ ਆਕਾਸੀ, ਬਿਗਸੈ ਸਹਿਜ ਸੁਭਾਈ। ਪ੍ਰੀਤਮ ਪ੍ਰੀਤ ਬਣੀ ਅਬ ਐਸੀ,
ਪ੍ਰੀਤਮ ਪ੍ਰੀਤ ਬਣੀ ਅਬ ਐਸੀ।
ਜੋਤੀ ਜੋਤ ਮਿਲਾਈ। ਚਾਤ੍ਰਿਕ ਜਲ ਬਿਨ ਪ੍ਰਿਉ ਪ੍ਰਿਉ ਟੇਰੈ,
ਚਾਤ੍ਰਿਕ ਪਦ ਤੇ ਯਮਕ ਲਾ ਦੋ। ਚਾਤ੍ਰਿਕ ਜਲ ਬਿਨ ਪ੍ਰਿਉ ਪ੍ਰਿਉ ਟੇਰੈ, ਇੱਥੇ ਵਿਸਰਾਮ।
ਬਿਲਪ ਕਰੈ ਬਿਲ ਲਾਈ। ਘਨ ਹਰ ਘੋਰ ਦਸੋ ਦਿਸ ਬਰਸੈ, ਬਿਨ ਜਲ ਪਿਆਸ ਨਾ ਜਾਈ। ਮੀਨ ਨਿਵਾਸ ਉਪਜੈ ਜਲ ਹੀ ਤੇ, ਸੁਖ ਦੁਖ ਪੁਰਬ ਕਮਾਈ। ਖਿਨ ਤਿਲ ਰਹਿ ਨਾ ਸਕੈ ਪਲ ਜਲ ਬਿਨ,
ਖੇਨ ਤੇਲ ਰਹਿ ਨਾ ਸਕੈ ਪਲ ਜਲ ਬਿਨ, ਇੱਥੇ ਵਿਸਰਾਮ।
ਮਰਨ ਜੀਵਨ ਤਿਸ ਤਾਈ। ਧਨ ਵਾਂਢੀ ਪਿਰ ਦੇਸ ਨਿਵਾਸੀ, ਸੱਚੇ ਗੁਰ ਪਹਿ ਸ਼ਬਦ ਪਠਾਈ।
ਸੱਚੇ ਗੁਰ ਪਹਿ ਸ਼ਬਦ ਪਠਾਈ।
ਗੁਣ ਸੰਗ੍ਰਹਿ ਪ੍ਰਭ ਹਿਰਦੈ ਨਿਵਾਸੀ, ਭਗਤ ਰਤੀ ਹਰ ਖਾਈ।
ਪ੍ਰਿਉ ਪ੍ਰਿਉ ਕਰੈ ਸਭੈ ਹੈ ਜੇਤੀ, ਗੁਰ ਭਾਵੈ ਪ੍ਰਿਉ ਪਾਈ। ਪ੍ਰਿਉ ਨਾਲੇ ਸਦ ਹੀ ਸਚ ਸੰਗੇ, ਨਦਰੀ ਮੇਲ ਮਿਲਾਈ। ਸਭ ਮਹਿ ਜੀਉ ਜੀਉ ਹੈ ਸੋਈ, ਘਟ ਘਟ ਰਹਿਆ ਸਮਾਈ। ਗੁਰ ਪ੍ਰਸਾਦ ਘਰ ਹੀ ਪ੍ਰਗਾਸਿਆ, ਸਹਜੇ ਸਹਿਜ ਸਮਾਈ। ਆਪਣਾ ਕਾਜ ਸਵਾਰਹੁ ਆਪੇ, ਸੁਖ ਦਾਤੇ ਗੋਸਾਈ। ਗੁਰ ਪ੍ਰਸਾਦ ਘਰ ਹੀ ਪਿਰ ਪਾਇਆ, ਤਉ ਨਾਨਕ ਤਪਤ ਬੁਝਾਈ।
ਮਲਾਰ ਮਹੱਲਾ ਪਹਿਲਾ। ਜਾਗਤ ਜਾਗ ਰਹੈ ਗੁਰ ਸੇਵਾ।
ਜਾਗਤ ਜਾਗ ਰਹੈ ਗੁਰ ਸੇਵਾ।
ਬਿਨ ਹਰ ਮੈਂ ਕੋ ਨਾਹੀ। ਅਨਿਕ ਜਤਨ ਕਰ ਰਹਿ ਨ ਪਾਵੈ, ਆਚ ਕਾਚ ਢਰ ਪਾਹੀ। ਇਸ ਤਨ ਧਨ ਕਾ ਕਹੋ ਗਰਬ ਕੈਸਾ, ਬਿਨਸਤ ਬਾਰ ਨਾ ਲਾਗੈ ਬਵਰੇ।
ਬਿਨਸਤ ਬਾਰ ਨ ਲਾਗੈ ਬਬਰੇ।
ਹਉਮੈ ਗਰਭ ਖਪੈ ਜਗ ਐਸਾ। ਰਹਾਉ। ਜੈ ਜਗਦੀਸ਼ ਪ੍ਰਭੂ ਰਖਵਾਰੇ, ਰਾਖੈ ਪਰਖੈ ਸੋਈ। ਜੇਤੀ ਹੈ ਤੇਤੀ ਤੁਝ ਹੀ ਤੇ, ਤੁਮ ਸਰ ਅਵਰ ਨ ਕੋਈ। ਜੀ ਉਪਾਇ ਜੁਗਤ ਵਸ ਕੀਨੀ, ਆਪੇ ਗੁਰਮੁਖ ਅੰਜਨ। ਅਮਰ ਅਨਾਥ ਸਰਬ ਸਿਰ ਮੋਰਾ।
ਸਿਰਮੋਰਾ ਪਾਠ ਇਕੱਠਾ ਸੰਪਰਦਾ ਚ ਕਰਾਇਆ ਜਾਂਦਾ ਹੈ। ਅਮਰ ਅਨਾਥ ਸਰਬ ਸਿਰਮੋਰਾ।
ਕਾਲ ਬਿਕਾਲ ਭਰਮ ਭੈ ਖੰਜਨ, ਕਾਗਦ ਕੋਟ ਇਹੋ ਜਗ ਹੈ ਬਪਰੋ। ਰੰਗਣ ਚਿਹਨ ਚਤੁਰਾਈ। ਨਾਨੀ ਸੀ ਬੂੰਦ ਪਵਨ ਪਤ ਖੋਵੈ, ਜਨਮ ਮਰੈ ਖਿਨ ਤਾਈ। ਨਦੀ ਉਪਕੰਠ ਜੈਸੇ ਘਰ ਤਰਵਰ।
ਇਹ ਉਪ ਕੰਠ ਵੱਖਰਾ ਪਾਠ ਕਰਨਾ ਹੈ। ਨਦੀ ਉਪ ਕੰਠ ਲਿਖਿਆ ਇਕੱਠਾ ਹੈ, ਸੰਪਰਦਾ ਚ ਵੱਖਰਾ ਕਰਾਇਆ ਜਾਂਦਾ ਹੈ। ਨਦੀ ਉਪ ਕੰਠ ਜੈਸੇ ਘਰ ਤਰਵਰ, ਇੱਥੇ ਵਿਸਰਾਮ ਹੈ। ਸਰਪਨ ਘਰ ਘਰ ਮਾਹੀ।
ਨਦੀ ਉਪਕੰਠ ਜੈਸੇ ਘਰ ਤਰਵਰ, ਸਰਪਣ ਘਰ ਘਰ ਮਾਹੀ। ਉਲਟੀ ਨਦੀ ਕਹਾਂ ਘਰ ਤਰਵਰ।
ਸਰਪਣ ਡਸੈ ਦੂਜਾ ਮਨ ਮਾਹੀ। ਗਾਰੜ ਗੁਰ ਗਿਆਨ ਧਿਆਨ ਗੁਰ ਬਚਨੀ, ਵਿਖਿਆ ਗੁਰਮਤਿ ਜਾਰੀ।
ਗਾਰੁੜ ਗੁਰ ਗਿਆਨ ਧਿਆਨ ਗੁਰ ਬਚਨੀ, ਵਿਖਿਆ ਗੁਰਮਤਿ ਜਾਰੀ।
ਮਨ ਤਨ ਹੇਮ ਭਏ ਸੱਚ ਪਾਇਆ, ਹਰ ਕੀ ਭਗਤ ਨਿਰਾਰੀ। ਜੇਤੀ ਹੈ ਤੇਤੀ ਤੁਧ ਜਾਚੈ, ਤੂੰ ਸਰਬ ਜੀਆਂ ਦਇਆਲਾ। ਤੁਮਰੀ ਸਰਨ ਪਰੇ ਪਤ ਰਾਖਹੁ, ਸਾਚ ਮਿਲੈ ਗੋਪਾਲਾ। ਬਾਦੀ ਧੰਦ ਅੰਧ ਨਹੀਂ ਸੂਝੈ।
ਬਾਦੀ ਧੰਦ ਅੰਧ, ਇੱਥੇ ਠਮਕ ਲੱਗੇਗੀ। ਬਾਦੀ ਧੰਦ ਅੰਧ, ਧੰਦੇ ਵਿੱਚ ਫਸੀ ਹੋਈ ਲੁਕਾਈ ਅੰਨੀ ਹੋਈ ਹੋਈ ਹੈ। ਬਾਦੀ ਧੰਦ ਅੰਧ ਨਹੀਂ ਸੂਝੈ।
ਬਾਦੀ ਧੰਦ ਅੰਧ ਨਹੀਂ ਸੂਝੈ, ਬੱਧਿਕ ਕਰਮ ਕਮਾਵੈ।
ਬੱਧਿਕ ਕਰਮ ਕਮਾਵੈ।
ਸਤਿਗੁਰ ਮਿਲੈ ਤਾ ਸੂਝਸ ਬੂਝਸ, ਸਚ ਮਨ ਗਿਆਨ ਸਮਾਵੈ। ਨਿਰਗੁਣ ਦੇਹ ਸਾਚ ਬਿਨ ਕਾਚੀ।
ਨਿਰਗੁਣ ਦੇਹ ਸਾਚ ਬਿਨ ਕਾਚੀ।
ਨਿਰਗੁਣ ਦੇਹ ਸਾਚ ਬਿਨ ਕਾਚੀ, ਮੈਂ ਪੁੱਛੋ ਗੁਰ ਆਪਣਾ। ਨਾਨਕ ਸੋ ਪ੍ਰਭ ਪ੍ਰਭੂ ਦਿਖਾਵੈ, ਬਿਨ ਸਾਚੇ ਜਗ ਸੁਪਨਾ।
ਮਲਾਰ ਮਹੱਲਾ ਪਹਿਲਾ। ਚਾਤ੍ਰਿਕ ਮੀਨ ਜਲ ਹੀ ਤੇ ਸੁਖ ਪਾਵਹਿ, ਸਾਰੰਗ ਸ਼ਬਦ ਸੁਹਾਈ।
ਚਾਤ੍ਰਿਕ ਮੀਨ ਜਲ ਹੀ ਤੇ ਸੁਖ ਪਾਵਹਿ, ਇੱਥੇ ਵਿਸਰਾਮ। ਸਾਰਿੰਗ ਸ਼ਬਦ ਸੁਹਾਈ।
ਰੈਣ ਬਬੀਹਾ ਬੋਲਿਓ ਮੇਰੀ ਮਾਈ।
ਰੈਨ ਬਬੀਹਾ, ਇੱਥੇ ਵਿਸਰਾਮ। ਬੋਲਿਓ ਮੇਰੀ ਮਾਈ।
ਰਹਾਉ। ਪ੍ਰਿਯ ਸਿਉ ਪ੍ਰੀਤ ਨਾ ਉਲਟੈ ਕਬਹੂ।
ਪ੍ਰਿਯ ਸੋ ਪ੍ਰੀਤ, ਇੱਥੇ ਠਮਕ, ਨਾ ਉਲਟਾ ਕਬਹੂ, ਇੱਥੇ ਵਿਸਰਾਮ ਹੈ।
ਜੋ ਤੈ ਭਾਵੈ ਸਾਈ। ਨੀਂਦ ਗਈ ਹਉਮੈ ਤਨ ਥਾਕੀ, ਸਚ ਮਤ ਹਿਰਦੈ ਸਮਾਈ। ਰੂਖੀ ਬਿਰਖੀ ਊਡੋ ਭੂਖਾ।
ਰੂਖੀ ਬਿਰਖੀ ਊਡੋ ਭੂਖਾ, ਇੱਥੇ ਵਿਸਰਾਮ ਲਾਉਣਾ।
ਪੀਵਾ ਨਾਮ ਸੁਭਾਈ। ਲੋਚਨ ਤਾਰ ਲਲਤਾ ਬਿਲ ਲਾਤੀ, ਦਰਸ਼ਨ ਪਿਆਸ ਰਜਾਈ। ਪ੍ਰਿਯ ਬਿਨ ਸੀਗਾਰ ਕਰੀ ਤੇਤਾ ਤਨ ਤਾਪੈ, ਕਾਪਰ ਅੰਗ ਨਾ ਸੁਹਾਈ। ਆਪਣੇ ਪਿਆਰੇ ਬਿਨ ਇਕ ਖਿਨ ਰਹਿ ਨਾ ਸਕੋ, ਬਿਨ ਮਿਲੇ ਨੀਂਦ ਨਾ ਪਾਈ।
ਆਪਣੇ ਪਿਆਰੇ ਬਿਨ ਇਕ ਖਿਨ ਰਹਿ ਨਾ ਸਕਉ, ਇੱਥੇ ਵਿਸਰਾਮ। ਬਿਨ ਮਿਲੇ ਨੀਂਦ ਨਾ ਪਾਈ।
ਪੇਰਨ ਜੀਕ ਨਾ ਬੂਝੈ ਬਪੜੀ, ਸਤਿਗੁਰ ਦੀਆ ਦਿਖਾਈ। ਸਹਿਜ ਮਿਲਿਆ ਤਬ ਹੀ ਸੁਖ ਪਾਇਆ।
ਤ੍ਰਿਸ਼ਨਾ ਸ਼ਬਦ ਬੁਝਾਈ।
ਤ੍ਰਿਸ਼ਨਾ ਸ਼ਬਦ ਬੁਝਾਈ।
ਤ੍ਰਿਸ਼ਨਾ ਸ਼ਬਦ ਬੁਝਾਈ। ਕਹੋ ਨਾਨਕ ਤੁਝ ਤੇ ਮਨ ਮਾਨਿਆ, ਕੀਮਤ ਕਹਿਣ ਨਾ ਜਾਈ।
ਮਲਾਰ ਮਹੱਲਾ ਪਹਿਲਾ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਖਲੀ ਊਂਡੀ ਜਾਲ ਭਰ ਨਾਲ। ਇਹ ਪਾਠ ਧਿਆਨ ਨਾਲ ਬੋਲਣਾ, ਪਰਨਾਲ ਪਾਠ ਨਹੀਂ ਕਰਨਾ ਇੱਥੇ। ਅਖਲੀ ਊਂਡੀ, ਇੱਥੇ ਵਿਸਰਾਮ ਹੈ। ਜਾਲ ਭਰ ਨਾਲ। ਡੂਗਰ ਊਚਾ ਗੜ ਪਾਤਾਲ, ਸਾਗਰ ਸੀਤਲ ਗੁਰ ਸ਼ਬਦ ਵਿਚਾਰ। ਮਾਰਗ ਮੁਕਤਾ ਹਉਮੈ ਮਾਰ, ਮੈਂ ਅੰਧਲੇ ਨਾਵੈ ਕੀ ਜੋਤ। ਨਾਮ ਆਧਾਰ ਚੱਲਾ ਗੁਰ ਕੈ ਭੈ ਭੇਤ। ਨਾਮ ਆਧਾਰ ਤੇ ਵਿਸਰਾਮ। ਚੱਲਾ ਗੁਰ ਕੈ ਭੈ ਭੇਤ। ਰਹਾਉ। ਸਤਿਗੁਰ ਸਬਦੀ ਪਾਦਰ ਜਾਣ, ਗੁਰ ਕੈ ਤਕੀਐ ਸਾਚੈ ਤਾਣ। ਨਾਮ ਸੰਭਾਲਸ ਰੂੜੀ ਬਾਣ, ਥੈ ਭਾਵੈ ਦਰ ਲਹਿਸ ਪਿਰਾਣ। ਇਹ ਭਾਵੈ ਪਦ ਤੇ ਵਿਸਰਾਮ ਲਾਉਣਾ ਹੈ। ਊਡਾ ਬੈਸਾ ਏਕ ਲਿਵ ਤਾਰ, ਗੁਰ ਕੈ ਸ਼ਬਦ ਨਾਮ ਆਧਾਰ। ਨਾ ਜਲ ਡੂੰਗਰ ਨਾ ਉੱਚੀ ਧਾਰ, ਨਿਜ ਘਰ ਵਾਸਾ ਤਹ ਮਾਗ ਨਾ ਚਾਲਣ ਹਾਰ। ਜੇਤ ਘਰ ਵਸਹਿ ਤੂ ਹੈ ਵਿਦ ਜਾਣ ਹੈ, ਬੀਜੋ ਮਹਿਲ ਨ ਜਾਪੈ। ਜੇਤ ਘਰ ਵਸਹਿ ਤੂ ਹੈ ਵਿਦ ਜਾਣ ਹੈ। ਇੱਥੇ ਵਿਸਰਾਮ। ਬੀਜੋ ਮਹਿਲ ਨ ਜਾਪੈ। ਸਤਿਗੁਰ ਬਾਝੋ ਸਮਝ ਨ ਹੋਵੀ, ਸਭ ਜਗ ਦੱਬਿਆ ਛਾਪੈ। ਕਰਨ ਪਲਾਵ ਕਰੈ ਬਿਲ ਲਾਤੋ, ਬੇਨ ਗੁਰ ਨਾਮ ਨ ਜਾਪੈ। ਪਾਲ ਪੰਕਜ ਮਹਿ ਨਾਮ ਛਡਾਏ, ਜੇ ਗੁਰ ਸ਼ਬਦ ਸਿਆਪੈ। ਇਕ ਮੂਰਖ ਅੰਧੇ ਮੁਗਧ ਗਵਾਰ, ਇਕ ਸਤਿਗੁਰ ਕੈ ਭੈ ਨਾਮ ਆਧਾਰ। ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ। ਇਹ ਮੀਠੀ ਪਦ ਤੇ ਵਿਸਰਾਮ ਲਾਉਣਾ ਹੈ। ਜੇਨ ਪੀਤੀ ਤਿਸ ਮੋਖ ਦੁਆਰ, ਨਾਮ ਭੈ ਭਾਇ ਹਿਰਦੈ ਵਸਾਹੀ, ਗੁਰ ਕਰਨੀ ਸੱਚ ਬਾਣੀ। ਇੰਦ ਵਰਸੈ ਧਰਤ ਸੁਹਾਵੀ, ਘਾਟ ਘਾਟ ਜੋਤ ਸਮਾਣੀ। ਕਾਲਰ ਬੀਜਸ ਦੁਰਮਤ ਐਸੀ, ਨਿਗੂਰੇ ਕੀ ਨੀਸਾਣੀ। ਸਤਿਗੁਰ ਬਾਝੋ ਘੋਰ ਅੰਧਾਰਾ, ਡੂਬ ਮੋਏ ਬਿਨ ਪਾਣੀ। ਜੋ ਕਿਛ ਕੀਨੋ ਸੋ ਪ੍ਰਭੂ ਰਜਾਏ, ਜੋ ਧੁਰ ਲਿਖਿਆ ਸੋ ਮੇਟਣਾ ਨਾ ਜਾਏ। ਹੁਕਮੇ ਬਾਧਾ ਕਾਰ ਕਮਾਏ, ਏਕ ਸ਼ਬਦ ਰਾਚੈ ਸੱਚ ਸਮਾਏ। ਚਹੁ ਦਿਸ ਹੁਕਮ ਵਰਤੈ ਪ੍ਰਭ ਤੇਰਾ, ਚਹੁ ਦਿਸ ਨਾਮ ਪਤਾਲੰ। ਸਭ ਮਹਿ ਸ਼ਬਦ ਵਰਤੈ ਪ੍ਰਭ ਸਾਚਾ, ਕਰਮ ਮਿਲੈ ਬੈ ਆਲੰ। ਸਭ ਮਹਿ ਸ਼ਬਦ ਵਰਤੈ, ਇਥੇ ਠਮਕ, ਪ੍ਰਭ ਸਾਚਾ ਇਥੇ ਵਿਸਰਾਮ, ਕਰਮ ਮਿਲੈ ਬੈ ਆਲੰ। ਜਾਮਣ ਮਰਣਾ ਦੀਸੈ ਸਿਰ ਊਭਉ। ਇਹ ਜਾਮਣ ਥੋੜਾ ਜਿਹਾ ਕੱਸ ਕੇ ਬੋਲਣਾ, ਜਾਮਣ ਨਹੀਂ ਕਹਿਣਾ। ਜਾਮਣ ਮਰਣਾ ਦੀਸੈ ਸਿਰ ਊਭਉ, ਖੁਦਿਆ ਨਿਦਰਾ ਕਾਲੰ। ਨਾਨਕ ਨਾਮ ਮਿਲੈ ਮਨ ਭਾਵੈ, ਸਾਚੀ ਨਦਰ ਰਸਾਲੰ।